ਨਰਮਾ 2.5 ਕਿੱਲੇ ਬੀਜਿਆ ਹੋਇਆ ਸੀ, ਬੀਜਿਆ ਤਾਂ 5 ਕਿੱਲੇ ਸੀ, 2.5 ਕਿੱਲੇ ਸੁੰਡੀ ਕਰਕੇ ਵਾਹਤਾ ਸੀਗਾ। ਫਿਲਹਾਲ ਇਹਨੂੰ ਸੁੰਡੀ ਹੈ ਨਹੀਂ ਗੀ, ਨਰਮਾ ਫਿਲਹਾਲ ਸੁੰਡੀ ਨਜ਼ਰ ਆ ਨਹੀਂ ਰਹੀ। ਲਓ ਤੁਸੀਂ ਆਹ ਜਿਹੜੀ ਵਿਚਾਲੇ ਕੰਧ ਹੈ ਨਾ, ਇਹ ਕੰਧ ਨੇ ਸਾਰਾ ਕੁਝ ਕਰਤਾ।
ਕਰਤੀ ਬਾਈ ਟੈਡੀ ਚੱਕ।
ਫੀਲਿੰਗ ਬਹੁਤ ਨਜ਼ਾਰਾ ਆ ਰਿਹਾ।
ਇਹ ਰਾਤ ਵਾਲਾ ਰਾਹ ਡਾਗਾ ਬਹੁਤ ਪੈਣੀਆਂ ਨੇ ਪਤੰਦਰਾ। ਐਡੀ ਰੋਲਾ ਪੈ ਰੱਖਿਆ ਇੱਧਰ ਬਾਈ, ਇਹ ਇਹਨਾਂ ਦੇ ਕੋਈ ਰਾਹ ਰੂ ਦਾ ਕਰਕੇ ਆਣਾ, ਤਹਿਸੀਲਦਾਰ ਆਉਣ ਵਾਲਾ ਤੇ ਉਧਰ ਗਊਸ਼ਾਲਾ ਚ ਆਉਣ ਵਾਲਾ। ਅਸੀਂ ਪਾ ਰਹੇ ਹੁਣ ਡੀਜ਼ਲ ਆ, ਇਹਦੇ ਚ ਪਾਇਆ 20 ਲੀਟਰ, ਉਹਦੇ ਚ ਪਾਉਣਾ 20 ਇਹਦੇ ਚ ਪਾਉਣਾ। ਅਸੀਂ ਕੀਪ ਚੱਕ ਰੱਖੇ ਆ।
कल मैं तो आपको माला के एक बात तहसीलदार कमाल करे यार, काल आ जानोगे।
ਅੰਕਲ ਹਾਈਪਰ ਹੋ ਗਏ।
हाँ तो काल आ जानो मैं तो तहसीलदार भी ना मन बैठा आज तक मैं सन के तुरु लाटी आज कदे खोल जो रस्तो एक लोई।
ਅੰਕਲ ਨਜ਼ਾਰੇ ਲੈ ਗਿਆ, ਕਹਿੰਦਾ ਤਹਿਸੀਲਦਾਰ ਕਿਹੜੀ ਮੇਰੀ ਮਾਂ ਲੱਗਦੀ ਆ, ਆਪਦੇ ਡੈਡੀ ਦਾ ਕੰਮ ਬਣਾ ਗਿਆ ਕਿ ਨਹੀਂ।
ਤੂੰ ਮੈਨੂੰ ਕਹਿਣਾ ਸੀ।
ਸਾਲੇ ਇਹਦੀ ਟੈਂਕੀ ਹੋਰ ਪੱਸੀ।
ਆਵੇਗੀ ਭਾਈ ਆਗਲੇ ਕੋਈ ਕਿਉਂ ਤਾਵੜੇ ਰੁਪੇਗੀ ਯਾਰ ਆਪਣਾ।
ਕੰਮ ਤੇ ਕੰਮ ਚੜਿਆ ਪਿਆ, ਗ੍ਰੇਕ ਤੇ ਗ੍ਰੇਕ ਹੋਇਆ ਪਿਆ। ਕੇ ਕਰਤਾ ਕੰਮ ਚਾਲੂ ਜੀ ਬਈ। ਇੱਥੇ ਕੋਈ ਰੋਲੇ ਦਾ ਰਸਤਾ, ਇਧਰੋਂ ਦੀ ਰਾਹ ਨਿਕਲ ਰਿਹਾ ਆ। ਇੱਧਰ ਪਟਵਾਰੀ ਸਾਹਿਬ ਫਿਰਦੇ ਨੇ, ਇੱਧਰ SDM madam ਬੈਠੀ ਆਈ ਵੀ ਹੈ ਰਾਵਲਾ ਮੰਡੀ ਦੀ, ਤੇ ਆਪਾਂ ਬਣਾ ਰਹੇ ਹਾਂ ਰਾਹ। ਰਵਿੰਦਰ, ਕੀ ਫੀਲਿੰਗ ਹੈ?
ਫੀਲਿੰਗ ਬਹੁਤ ਨਜ਼ਾਰਾ ਆ ਰਿਹਾ।
ਇਹ ਰਾਤ ਵਾਲਾ ਰਾਹ ਡਾਗਾ ਬਹੁਤ ਪੈਣੀਆਂ ਨੇ ਪਤੰਦਰਾ। ਐਡੀ ਮੋਟੀ ਦਾ ਪਤਾ ਨਹੀਂ ਲੱਗਣਾ ਕਿੱਧਰ ਨੂੰ ਭੱਜ ਗਏ।
ਆਪਾਂ ਹੀ ਫਿਰ ਆਪਾਂ ਹੀ ਫਿਰ ਗੋਲੀ ਹੋ ਜਾਂਗੇ।
ਆਪਣੇ ਬੜੇ ਪੈਣੇ ਛੇਤਰ ਵੇਖ ਲੈ। ਗੋਲੀ ਨਹੀਂ ਹੋਣ ਦਿੰਦੇ, ਮੈਂ ਤਾਂ ਭੱਜੂਗਾ, ਤੇਰੇ ਤੋਂ ਭੱਜਿਆ ਵੀ ਨਹੀਂ ਆਣਾ।
ਤਰੀਕਾ ਹੈ ਇਹਨਾਂ ਦਾ।
ਆ ਹੁਣ ਰੋਲੇ ਵਾਲੇ ਰਾਹ ਬਣਾ ਰਹੇ ਬਾਈ, ਇੱਥੋਂ ਦੀ ਸਿੱਧਾ ਨਿਕਲੂ ਰਾਹ, ਉਹ ਜਾਂਦਾ ਉੱਥੇ ਤੱਕ, ਪਿੱਛੇ ਜਾਂਦਾ ਨਹੀਂ, ਰੇਤਾ ਜ਼ਿਆਦਾ ਹੈਗਾ, ਉਹ ਉੱਥੋਂ ਤੱਕ ਆਪਾਂ ਕਰਿਆ ਘੱਟੋ ਘੱਟ ਇੱਕ ਮਰਬੇ ਦਾ ਰਾਹ ਤਿਆਰ ਕਰਿਆ।
ਪਿੱਛੇ ਤੈਨੂੰ।
ਇਧਰ SDM ਸਾਹਿਬ ਦੀ ਗੱਡੀ ਖੜੀ ਹੈ, ਇੱਥੋਂ ਤੱਕ ਇਸ ਤੱਕ ਲੱਗਿਆ ਖੜਾ ਹਰਵਿੰਦਰ ਲੱਗਿਆ ਹੋਇਆ, ਐ ਫਸ ਰਿਹਾ, ਸਲਿੱਪ ਮਾਰਨ ਲੱਗ ਜਾਂਦਾ ਟਰੈਕਟਰ, ਗਾਂਹ ਪਿਛਾਂ ਜਾਂਦਾ ਨਹੀਂਗਾ। ਇੱਧਰ ਰਾਹ ਹੋ ਰਿਹਾ ਪਾਸ ਰਾਜਸਥਾਨ ਦੇ ਟਿੱਬਿਆਂ 'ਚ। ਅੱਗੇ ਸੂਹਾ ਜਿਹਾ ਬਣਾ ਰੱਖਿਆ ਕੱਚਾ ਖਾਲ, ਤੇ ਇੱਥੇ ਸ਼ਾਇਦ ਵਰਮਾ ਵੁਰਮਾ ਲਾ ਕੇ ਪਾਣੀ ਚੱਕਦੇ, ਜਿਵੇਂ ਆਪਣੇ ਪਹਿਲਾਂ ਉਸ ਸਾਈਡਾਂ 'ਚ ਚੱਕਦੇ ਹੁੰਦੇ ਸੀਗੇ, ਉਸ ਤਰੀਕੇ ਨਾਲ ਰਾਹ ਬੰਦ ਕਰਕੇ ਉਹ ਰਾਹ ਅੱਗੇ 2 ਮਰਬੇ ਹੋਰ ਗਾਂਹ ਤੱਕ ਜਾਊਗਾ। ਇਹ ਹੈ ਰੋਲੇ ਦਾ ਰਾਹ। ਅੱਗੇ ਖੇਤਾਂ ਨੂੰ ਰਾਹ ਲੱਗਦਾ ਨਹੀਂ ਸੀ, ਸਟੇਜ 2 ਲਿਆ ਕੇ ਤੇ ਰਾਹ ਚਾਲੂ ਕਰਵਾਇਆ। ਬੇਰੀ ਨਾਲ ਖੇਬੜ ਰਿਹਾ, ਬੇਰੀ ਪਟਣੀ ਆ ਹੁਣ, ਤੇ ਇਹ ਲਾ ਰਿਹਾ ਸਿੱਧਾ ਜ਼ੋਰ। ਤਿਆਰੀ ਅੱਗੇ ਉਹ ਜੰਡ ਹੈ, ਉਹ ਵੀ ਰਾਹ ਦੇ ਵਿਚਾਲੇ ਆਊਗਾ, ਉਹਨੂੰ ਵੀ ਸ਼ਾਇਦ ਪੱਟਣਾ ਪਊਗਾ, ਕਿਉਂਕਿ ਇੱਥੇ ਰਾਜਸਥਾਨ ਦੇ ਵਿੱਚ ਬਿਸ਼ਨੋਈ ਕਮਿਊਨਿਟੀ ਹੈ ਜਿਹੜੀ, ਉਹ ਜੰਡ ਨੂੰ ਪੱਟਣ ਨਹੀਂ ਦਿੰਦੀ। ਤਾਂ ਕਰਤੀ ਬਾਈ ਟੈਡੀ ਚੱਕ ਆ ਬਾਈ ਤੇਰੀ ਬੇਰੀ ਹੈਗੀ ਤਾਂ ਛੋਟੀ ਜੀ, ਪਰ ਬਾਈ ਪੱਟਤੀ ਔਖੀ ਸੌਖੀ। ਰਸਤਾ ਤਿਆਰ ਹੈ ਬਾਈ, ਰੈਡੀ ਰੇਟ ਕੰਮ। ਤੇ ਹੁਣ ਆਪਣੀ ਵਾਪਸੀ ਘਰਾਂ ਨੂੰ ਤਿਆਰੀ। ਕਬਜ਼ੇ ਦੇ ਰਾਹ ਤਿਆਰ ਕਰੇ ਰਵਿੰਦਰ ਨੇ।
ਕੋਈ ਡੰਗਾ ਵਾਲਾ ਨਹੀਂ।
ਇੱਧਰ ਬਾਈ ਜੀ ਛੱਤ ਲਾ ਰੱਖੀ ਹੈ ਅੱਜ ਕੱਢਦੀ ਨਵੀਂ ਕਾਢ। ਇੱਧਰ ਮਿਕਸਚਰ ਲਾ ਰਿਹਾ ਤੇ ਆਹ ਲਓ ਜੀ ਛੱਤ ਤੇ ਪੈ ਰਿਹਾ ਘੋਲੂ ਤੇ ਲੈਂਟਰ ਪਾ ਰਹੇ ਆ। ਲੈਂਟਰ ਆਪਾਂ ਅੱਜ ਲੋਡਰ ਨਾਲ ਪਾ ਰਹੇ ਆ। ਗਰਮੀ ਜ਼ਿਆਦਾ ਹੋਣ ਕਰਕੇ ਬੰਦੇ ਘੱਟ ਮਿਲੇ ਸੀ, ਇਸ ਕਰਕੇ ਅੱਜ ਆਪਾਂ ਲਾ ਲਿਆ ਜੁਗਾੜ ਲੋਡਰ ਨਾਲ। ਹੁਣ ਘੋਲੂਆ ਪਾ ਰਹੇ ਆ, ਲੈਂਟਰ ਪਾ ਰਹੇ ਆ ਬਾਈਆਂ ਦੇ। ਇਹਨਾਂ ਦੀ ਮਿੱਟੀ ਉੱਤੇ ਪਾ ਕੇ ਗਏ ਸੀ ਆਪਾਂ, ਜਿੱਥੇ ਡੈਪਰ ਭਰੇ ਸੀਗੇ, ਤੁਸੀਂ ਦੇਖੇ ਹੋਣੇ ਵੀਡੀਓ 'ਚ। ਤੇ ਆਪਾਂ ਮਿੱਟੀ ਵੀ ਵੇਖਣ ਗਏ ਸੀ ਇਸ ਪਾਸੇ। ਤੇ ਉਹਨਾਂ ਬਾਈਆਂ ਦੀ ਅੱਜ ਆਪਾਂ ਛੱਤ ਲਾ ਰਹੇ ਹਾਂ, ਛੱਤ ਲਾ ਰਹੇ ਹਾਂ ਲੋਡਰ ਨਾਲ, ਬੋਕੜ ਦੇ ਵਿੱਚ ਪਾ ਕੇ ਮਸਾਲਾ ਇੱਧਰ ਮਿਕਸਚਰ ਨਾਲ ਤਿਆਰ ਕਰਕੇ ਤੇ ਚੱਕ ਕੇ ਤਾਂ ਛੱਤ ਤੇ ਬਾਈ। ਇਹ ਵੀ ਜੁਗਾੜ ਆ, ਕਿਉਂਕਿ ਦੂਜੀ ਮਸ਼ੀਨ ਮਿਲੀ ਨਹੀਂ, ਕੋਈ ਬੰਦੇ ਘੱਟ ਸੀ, ਨਹੀਂ ਸੀ ਤਾਂ ਪਾ ਦਿੰਦੇ। ਆਏ ਹਾਏ ਹਾਏ, ਯਾਰ ਆ ਗਿਆ ਯਾਰ। ਹੁਣ ਪੱਖਾ ਛੱਡਿਆ ਬਾਈ, ਗਰਮੀ ਬਹੁਤ ਅੱਜ, ਬਹੁਤ ਜ਼ਿਆਦਾ ਗਰਮੀ ਅੱਜ। ਲਾ ਰੱਖਿਆ ਨਾ ਜੁਗਾੜ, ਇਹਦੇ ਬੋਕਟ ਦੇ ਵਿੱਚੋਂ ਚੱਲ ਰਿਹਾ ਕੰਮ। ਇੱਧਰ ਸਾਡੇ ਹਰਵਿੰਦਰ ਡਰਾਈਵਰ ਐ ਐ ਕਰਦਾ ਐ ਕਿਉਂ। ਇੱਧਰ ਮਿਕਸਚਰ ਲਾ ਰੱਖਿਆ ਬਾਈ, ਜਿੰਨਾ ਕੀਰ ਕੰਡਾ ਸਾਰਾ ਛੱਤ ਤੇ ਚਾੜ ਰੱਖਿਆ ਬਾਈ। ਲੈਂਟਰ ਪਾ ਰਹੇ ਰਾਜਸਥਾਨ 'ਚ ਐ ਪਾਉਂਦੇ ਹੁੰਦੇ ਆ ਇੱਧਰ ਇਸ ਇਲਾਕਿਆਂ ਦੇ ਵਿੱਚ, ਬੀਕਾਨੇਰ ਸਾਈਡ ਤੇ ਐਦਾਂ ਇੱਟਾਂ ਦੀ ਅੱਜ ਵੀ ਛੱਤ ਇੱਟਾਂ ਦੀ ਲਾਉਂਦੇ ਬਾਈ। ਕਿਉਂ ਇੱਧਰ ਪਾਉਂਦੇ ਐਵੇਂ ਦੀਆਂ ਛੱਤਾਂ ਅੱਜ ਵੀ ਇੱਟਾਂ ਵਾਲੀਆਂ। ਲੈਂਟਰ ਪੈ ਰਿਹਾ। ਚੱਕੋ, ਬਰਸਾਤ ਮਿੰਨੀ ਮਿੰਨੀ ਪੂਰ ਚੱਲ ਰਹੀ ਹੈ ਹੁਣ ਤੇ ਕਿਆ ਖੂਬਸੂਰਤ ਮਾਹੌਲ ਹੈ, ਠੰਡੀ ਠੰਡੀ ਹਵਾ। ਇੱਕ ਟਰੈਕਟਰ ਇੱਧਰ ਖੜਾ, ਇੱਕ ਇੱਧਰ ਖੜਾ, ਦੋ। ਤਾਂ ਅੱਜ ਚੌਥਾ ਦਿਨ ਹੈ ਬਰਸਾਤ ਦਾ, ਲਗਾਤਾਰ ਪੈ ਰਹੀ ਹੈ। ਪਰਸੋਂ ਕੱਲ ਨਹੀਂ ਪਈ ਸੀ, ਪਰਸੋਂ ਚੌਥੇ ਤੇ ਉਦੋਂ ਪਹਿਲਾਂ ਤਾਂ 4 ਦਿਨ ਹੋ ਗਏ ਲਗਾਤਾਰ ਬਰਸਾਤ ਪੈਂਦਿਆਂ ਨੂੰ। ਇੱਧਰ ਕੰਡੇ ਦੇ ਵਿੱਚ ਪਾਣੀ ਜਾ ਰਿਹਾ ਤੇ ਬਾਅਦ 'ਚ ਇਹਦੇ ਵਿੱਚੋਂ ਪਾਣੀ ਕੱਢਣਾ ਪੈਂਦਾ, ਕਿਉਂਕਿ ਥੱਲੇ ਇਹਦਾ ਜਿਹੜਾ ਸਿਸਟਮ ਜਿਹਾ ਲੱਗਿਆ ਹੁੰਦਾ ਨਾ, ਉਹਦੇ 'ਚ ਦੋ ਜਿੱਥੇ ਵੈਂਚ ਸੈਂਟਰ ਪੁਆਇੰਟ ਦੇ, ਜਿਵੇਂ ਆਹ ਵਾਲਾ ਇੱਥੇ ਔਰ ਉਹ ਕਿਨਾਰੀ ਤੇ ਐਡੀਆਂ ਐਡੀਆਂ ਗਗੜਾਂ ਜਿਹੀਆਂ ਲੱਗੀਆਂ ਹੁੰਦੀਆਂ, ਤੇ ਜਿਹਦੇ ਉੱਤੇ ਬਸ ਇੱਕ ਹੱਥ ਕੁ ਜਿੰਨਾ ਹੁੰਦਾ ਮਾਊਂਟ ਜਾਂ ਜਿਹਦੇ ਉੱਤੇ ਕੰਡਾ ਖੜਾ ਹੁੰਦਾ, ਜਿਹਦੇ ਉੱਤੇ ਸਾਰਾ ਤੋਲ ਤਾਲ ਚੱਲਦਾ ਹੈਗਾ। ਬਸ ਇੰਨੀ ਕੁ ਚੀਜ਼ ਹੁੰਦਾ, ਬਾਕੀ ਤਾਂ ਸਾਰਾ ਉੱਦਾਂ ਹੀ। ਇਹਦੇ ਥੱਲੇ ਹੁਣ ਪਾਣੀ ਵੜ ਗਿਆ, ਬਾਅਦ 'ਚ ਇਹਨੂੰ ਸਾਫ਼ ਵੀ ਕਰਨਾ ਪੈਂਦਾ। ਗਾਰਾ ਗੁਰਾ ਆ ਜੇ ਤਾਂ 5-10 ਕਿੱਲੋ ਦਾ ਜਾਂ 50 ਕਿੱਲੋ ਦਾ ਫਰਕ ਪਾ ਦਿੰਦਾ। ਆਏ ਹਾਏ, ਭੂਰ ਪੈ ਰਹੀ ਹੈ, ਨਜ਼ਾਰਾ ਆ ਰਿਹਾ। ਇੱਧਰ ਨਰਮਾ ਲਬਾ ਲੱਭ ਹੋਇਆ ਪਿਆ। ਇੱਧਰ ਟਰੈਕਟਰ DI Mahindra ਬਰਸਾਤ 'ਚ ਨਹਾਤਾ ਪਿਆ। ਅੱਜ ਬਾਈ ਜੀ ਚੌਥਾ ਦਿਨ ਹੈ ਬਰਸਾਤ ਦਾ। ਲਾਲ ਮਿੱਟੀ, ਚੀਕਣੀ ਮਿੱਟੀ ਹੈ, ਜੇਕਰ ਤਿਲਕ ਗਿਆ ਬੰਦਾ ਤਾਂ ਗਿਆ ਸਮਝੋ। ਬਾਈ ਜਾ ਰਿਹਾ ਇੱਧਰ ਮੋਟਰਸਾਈਕਲ ਤੇ। ਤਾਂ ਗਰਮੀ ਬਹੁਤ ਜ਼ਿਆਦਾ ਸੀਗੀ ਕਈ ਦਿਨਾਂ ਤੋਂ, ਤੇ ਜਦੋਂ ਦੀ ਬਰਸਾਤ ਚਾਲੂ ਹੋਈ ਹੈ ਉਦੋਂ ਦੀ ਠੰਡ ਹੋਣ ਲੱਗ ਗਈ। ਪਰ ਠੰਡ ਬਾਈ ਹੁੰਦੀ ਉਨੀ ਦੇਰ ਹੈ ਜਿੰਨੀ ਦੇਰ ਬਰਸਾਤ ਪੈਂਦੀ ਹੈ। ਥੋੜੀ ਦੇਰ ਨੂੰ ਇੱਥੇ ਨਾ ਘੈਮ ਛੱਡ ਜਾਣੀ ਹੈ ਜਮਾ ਐ ਪੂਰੇ ਹਾਲ। ਕੈਮਰੇ ਤੇ ਪਾਣੀ ਆ ਗਿਆ ਬਾਈ।
ਨਹੀਂ ਸਹੀ ਹੈ। ਇੱਧਰ ਨਰਮਾ, ਇਧਰੋਂ ਦਾ ਪੈ ਰਿਹਾ ਬਰਸਾਤ। ਆ ਹਾਏ ਹਾਏ ਹਾਏ, ਤੇ ਵਿਚਾਰੀ ਭੁੱਖੀ ਰੱਬ ਦਾ ਜੀ, ਇਹ ਵੀ ਕਿਊਟ ਜਿਹੀ ਹੁੰਦੀਆਂ ਯਾਰ, ਹਨਾ। ਇਸ ਨੂੰ ਹੁਣ ਆਪਾਂ ਪਿਆ ਰਹੇ ਹਾਂ ਦੁੱਧ। ਇੱਧਰ ਬਰਸਾਤ ਪੈ ਰਹੀ ਹੈ ਤੇ ਇੱਧਰ ਮਾਣੀ ਦੁੱਧ ਪੀ ਰਹੀ ਹੈ, ਤੇ ਇਸ ਤੋਂ ਬਾਅਦ ਇਹਨੂੰ ਆਪਾਂ ਛੱਡ ਦੇਵਾਂਗੇ। ਬਾਕੀ ਇਹ ਤਿੰਨ ਬਿੱਲੀਆਂ ਹੈ, ਇੱਕ ਇਹਨਾਂ ਦੀ ਮਾਂ, ਦੋ ਇਹ ਬੱਚੇ, ਤਿੰਨ ਹੈ। ਕੋਈ ਕੱਲ ਰਾਤ ਇੱਥੇ ਛੱਡ ਗਿਆ ਸੀ ਇਸ ਥਾਂ ਤੇ, ਘਰ ਵੇਖ ਕੇ, ਤੇ ਇਹ ਆਪਣੇ ਘਰੇ 2 ਦਿਨਾਂ ਤੋਂ ਹੈ। ਹੁਣ ਇਹਨੂੰ ਦੁੱਧ ਪਿਆ ਰਹੇ ਹਾਂ ਠੰਡ ਦੇ ਵਿੱਚ।
ਫੋਟੋ ਖਿੱਚ ਮੇਰੀ, ਕੱਲੇ ਕੱਲੇ ਦੀ ਫੋਟੋ ਖਿੱਚੀ ਜਾਨੀ।
ਘਰ ਹੈਗਾ ਅੱਜ ਇਸ ਟਾਈਮ ਬੰਦ ਪਿਆ, ਪਰ ਵਿਚਾਲੇ ਨਿਕਲੀ ਕੰਧ ਨੇ ਮੈਨੂੰ ਲੱਗਿਆ ਸਾਰਾ ਕੁਝ ਤਬਾਹ ਕਰਤਾ, ਜਿੱਥੋਂ ਤੱਕ ਮੈਂ ਆਈਡੀਆ ਲਾਇਆ। ਆਹ ਦੇਖ ਸਕਦੇ ਹੋ ਤੁਸੀਂ ਘਰ, ਕਿਸੇ ਟਾਈਮ ਆਸਤਾ ਵਸਤਾ ਕੋਈ ਘਰ ਹੋਣਾ ਕਿਸੇ ਦਾ, ਅੱਜ ਨਹੀਂ ਗੇ। ਇੱਧਰ ਕੰਧ ਵੀ ਟੁੱਟੀ ਪਈ ਆ। ਤੇ ਜਿਹੜੀ ਮੈਂ ਨਾ ਵੱਡੀ ਗੱਲ ਹੈ ਨਾ, ਉਹ ਪਤਾ ਕੀ ਹੈ ਵੀ ਚੰਗਾ ਭਲਾ ਘਰ ਸੀ ਸਾਰਾ ਕੁਛ, ਆਹ ਵਿਹੜਾ ਕਿਸੇ ਟਾਈਮ ਖੁਸ਼ਹਾਲ ਹੋਊਗਾ। ਆਹ ਅੱਜ ਵੇਖ ਲਓ ਤੁਸੀਂ, ਆਹ ਜਿਹੜੀ ਵਿਚਾਲੇ ਕੰਧ ਹੈ ਨਾ, ਇਹ ਕੰਧ ਨੇ ਸਾਰਾ ਕੁਛ ਕਰਤਾ। ਇੱਧਰ ਚੁੱਲ੍ਹਾ ਚੌਂਤਰਾ ਵੀ ਅੱਡ ਬਣਿਆ ਹੋਇਆ, ਪਰ ਹੁਣ ਹੈ ਨਹੀਂ, ਹੁਣ ਸੁੰਨਾ ਪਿਆ ਘਰ। ਦੇਖਦੇ ਹਾਂ ਜੇ ਅੰਦਰ ਕੋਈ ਨਾ ਹੋਇਆ ਤਾਂ। ਕਿਉਂ ਬੰਦ ਪਿਆ।
2,000 years later.
Rajasthan ਦੇ ਟਿੱਬਿਆਂ ਦੇ ਨਜ਼ਾਰੇ, ਬਰਸਾਤ ਪਈ ਹੋਈ ਹੈ, ਕਿਉਂ ਹੈਗੇ ਨਾ ਨਜ਼ਾਰੇ। ਸਾਡੇ ਸੁਰਿੰਦਰ ਬੈਣੀਵਾਲ ਪੁਰਾਣੇ ਮਿੱਤਰ ਅੱਜ ਬੜੇ ਟਾਈਮ ਬਾਅਦ ਮਿਲੇ ਆ, ਇਹਨਾਂ ਨਾਲ ਸਫ਼ਰ ਕਰ ਰਹੇ ਆ ਟਿੱਬਿਆਂ ਦਾ। ਆ ਹੈਗਾ ਜੀ ਬਾਰਡਰ ਇਲਾਕਾ, ਆਪਾਂ ਇਸ ਟਾਈਮ ਬਾਰਡਰ ਇਲਾਕੇ ਤੇ ਆ, ਉਹ ਤੁਹਾਨੂੰ ਨਹੀਂ ਦਿਖਾਉਂਦੇ ਅਸੀਂ। ਆਪਾਂ ਰਾਜਸਥਾਨ ਦੇ ਟਿੱਬਿਆਂ ਦੇ ਨਜ਼ਾਰੇ ਲੈ ਰਹੇ ਆ ਤੇ ਇੱਧਰ ਸਾਡੇ ਮਿੱਤਰ ਸੁਰਿੰਦਰ ਬੈਣੀਵਾਲ। ਤੁਹਾਨੂੰ ਇੱਕ ਚੀਜ਼ ਦਿਖਾਉਂਦੇ ਆ ਰਾਜਸਥਾਨ ਦੀ, ਜਿਹਦੀ ਲੱਕੜ ਬਹੁਤ ਜ਼ਿਆਦਾ ਬਲਦੀ ਹੈ। ਇੱਥੋਂ ਦਾ ਫੋਗ ਜਿਹੜਾ ਤੁਹਾਨੂੰ ਇੱਥੇ ਆਮ ਖਾਸ ਵੇਖਣ ਨੂੰ ਮਿਲ ਜਾਂਦਾ। ਉਧਰ ਇੱਕ ਗਾਂ ਵੀ ਚੱਲ ਰਹੀ ਹੈ, ਸੈਵਨ ਘਾਹ ਜਿਹੜਾ ਇੱਧਰ ਬਰਸਾਤ ਪੈਂਦਾ ਬਹੁਤ ਜ਼ਿਆਦਾ ਹੁੰਦਾ ਸੈਵਨ ਘਾਹ। ਆਹ ਜੀ ਫੋਗ, ਆਹ ਵਾਲਾ ਫੋਗ, ਇਹ ਤੁਹਾਨੂੰ ਆਲੇ ਦੁਆਲੇ ਨਾ ਚਾਰਾਂ ਪਾਸੇ ਮਿਲੂਗਾ ਜਿੱਧਰ ਵੀ ਤੁਸੀਂ ਦੇਖੋਗੇ। ਇਹ ਫੋਗ ਦੀ ਖਾਸੀਅਤ ਇਹ ਹੈ ਵੀ ਇਹਦੇ ਲੱਕੜ ਹੈ ਜਿਹੜੀ, ਇਹਦਾ ਅੰਗਾਰਾ ਜਿਹੜਾ ਬਣਦਾ ਨਾ, ਉਹ ਲੰਬੇ ਟਾਈਮ 'ਤੇ ਚੱਲਦਾ। ਇੱਥੋਂ ਜਿਹੜੀ ਆਮ ਜਨਤਾ ਹੈਗੀ ਇੱਥੋਂ ਪੱਟ ਕੇ ਲੈ ਜਾਂਦੀ ਹੈ। ਇੱਕ ਇਸ ਟਿੱਬਿਆਂ ਦੇ ਵਿੱਚ ਸਭ ਤੋਂ ਜ਼ਿਆਦਾ ਜਿਹੜੀ ਚੀਜ਼ ਹੈ ਉਹ ਸੈਵਨ ਘਾਹ। ਇਹ ਵੀ ਤੁਹਾਨੂੰ ਇੱਥੇ ਰਾਜਸਥਾਨ ਦੇ ਟਿੱਬਿਆਂ 'ਚ ਹੀ ਬਥੇਰਾ ਮਿਲ ਜੂਗਾ। ਜਿੱਦਾਂ ਆਹ ਬੁੱਝੇ ਖੜ੍ਹੇ ਆ ਨਾ, ਆਹ ਵਾਲਾ ਆਹ ਸੈਵਨ ਘਾਹ ਹੈ, ਇਹ ਵੱਡਾ ਵੱਡਾ ਹੋ ਜਾਂਦਾ ਵਾਹਵਾ ਵੱਡਾ। ਜਿਵੇਂ ਹੁਣ ਬਰਸਾਤਾਂ ਚਾਲੂ ਹੋ ਗਈਆਂ, ਬਰਸਾਤ ਪਈ ਵੀ ਹੈ, ਥਾਂ ਗਿੱਲਾ ਸਾਰਾ, ਤਾਂ ਇਹ ਵੱਡਾ ਹੋਣ ਲੱਗ ਜਾਂਦਾ। ਉਧਰ ਇੱਕ ਗਾਂ ਚਰ ਵੀ ਰਹੀ ਹੈ, ਮੈਂ ਤੁਹਾਨੂੰ ਦਿਖਾਣਾ।
ਤਾਂ ਇਹ ਹੈਗੇ ਰਾਜਸਥਾਨ ਦੇ ਟਿੱਬੇ। ਇਹ ਫੋਗ ਤੁਹਾਨੂੰ ਇੱਥੇ ਆਮ ਖਾਸ ਇੱਕ ਫੋਗਾਂ ਦਾ ਇਧਰੋਂ ਦੇ ਰਾਜਸਥਾਨ ਵਾਲੇ ਨਾ ਫੋਗਾਂ ਦੇ ਫੁੱਲ ਲੱਗਦੇ, ਉਹ ਫੁੱਲਾਂ ਨੂੰ ਤੋੜ ਕੇ ਨਾ ਰਾਇਤਾ ਵੀ ਬਣਾਉਂਦੇ ਹੁੰਦੇ, ਇਹਦਾ ਰਾਇਤੇ 'ਚ ਵਿੱਚ ਵੀ ਯੂਜ਼ ਕਰਦੇ ਹੁੰਦੇ ਆ। ਤਾਂ ਇਹ ਦਿਹਾਤੀ ਜ਼ਿੰਦਗੀ ਹੈ ਇੱਥੋਂ ਦੀ। ਦੇਖੋ ਜਿਵੇਂ ਆ ਵੱਡਾ ਵੱਡਾ ਹੋ ਰੱਖਿਆ, ਆ ਜਿਹੜਾ ਵੱਡਾ ਬੂਝਾ ਨਾ, ਇਹ ਹੈਗਾ ਸੈਵਨ ਘਾਹ। ਇਹ ਜਿਹੜਾ ਤੁਹਾਨੂੰ ਰਾਜਸਥਾਨ ਦੇ ਵਿੱਚ ਹੈ ਨਾ ਬਾਰਡਰ ਇਲਾਕਿਆਂ ਤੇ ਬਹੁਤ ਮਿਲ ਜੂਗਾ, ਬੀਕਾਨੇਰ ਸਾਈਡ ਵੀ ਹੈ, ਪਰ ਜਿਹੜਾ ਆਹ ਸਾਰਾ ਨਾ ਬਾਰਡਰ ਇਲਾਕਾ, ਇੱਥੋਂ ਇੰਡੋ ਪਾਕ ਬਾਰਡਰ ਮਾਤਰ 2 ਕਿਲੋਮੀਟਰ ਤੇ ਆਏ। ਇਸ ਪਾਸੇ ਤੁਹਾਨੂੰ ਅੱਗੇ ਤਾਰਬੰਦੀਆਂ ਵੀ ਵਿਖਾ ਦਾਂਗੇ। ਆਹ ਖੜੀਆਂ ਗਾਈਆਂ, ਅਵਾਰਾ ਪਸ਼ੂ ਚੱਲ ਰਹੇ ਇੱਥੇ, ਸੈਵਨ ਘਾਹ ਇੱਕ ਹੋਰ ਹੀ। ਤੇ ਕਿੱਥੇ ਕਿੱਥੇ ਪਾਣੀ ਵੀ ਖੜ ਜਾਂਦਾ। ਤੇ ਬਾਕੀ BSF ਵਾਲਿਆਂ ਦੀ ਇੱਧਰ ਬਣਾਈਆਂ ਹੋਈਆਂ ਡਿੱਗੀਆਂ ਜੀਆਂ ਜਿੱਥੋਂ ਪਸ਼ੂ ਪਾਣੀ ਵੀ ਪੀਂਦੇ ਆ। ਤਾਂ ਇਹ ਸੀਗਾ ਜੀ, ਹੁਣ ਆਪਾਂ ਚੱਲਦੇ ਹਾਂ ਅੱਗੇ।
The next day.
ਹਾਂਜੀ, ਇੱਧਰ ਗਵਾਰਾ ਹੈਗਾ, ਆ ਹੈਗਾ ਨਰਮਾ ਆਪਣਾ। ਨਰਮਾ 2.5 ਕਿੱਲੇ ਬੀਜਿਆ ਹੋਇਆ ਸੀ, ਬੀਜਿਆ ਤਾਂ 5 ਕਿੱਲੇ ਸੀ, 2.5 ਕਿੱਲੇ ਸੁੰਡੀ ਕਰਕੇ ਵਾਹਤਾ ਸੀਗਾ। ਫਿਲਹਾਲ ਇਹਨੂੰ ਸੁੰਡੀ ਹੈ ਨਹੀਂ ਗੀ, ਨਰਮਾ ਫਿਲਹਾਲ ਵਧੀਆ ਖੜਾ, ਸਰਵਾਈਵ ਚੰਗੀ ਹੋਣ ਲੱਗ ਗਈ, ਵੱਧ ਰਿਹਾ ਹੁਣ ਇਸ ਟਾਈਮ, ਕਿਉਂਕਿ ਬਰਸਾਤਾਂ ਇਹਨਾਂ ਦਿਨਾਂ 'ਚ ਕਾਫੀ ਸੀਗੀਆਂ। ਆ ਤੁਸੀਂ ਦੇਖ ਸਕਦੇ ਹੋ ਵੀ ਹੁਣ ਕੱਦ ਕਾਫੀ ਕਰ ਗਿਆ। ਔਰ ਇੱਧਰ ਗਵਾਰਾ ਜਿਹੜਾ ਉਹ ਵੀ ਕੱਦ ਵਾਹਵਾ ਕਰ ਗਿਆ। ਇਹ ਨਰਮੇ ਵਾਲੇ ਪਾੜੇ 'ਚ ਬੀਜਿਆ ਹੋਇਆ ਗਵਾਰਾ, ਇੱਧਰ ਨਾਲ ਤੁਹਾਨੂੰ ਦਿਖਾ ਦਿੰਦੇ ਆ, ਕਿਉਂਕਿ ਬਰਸਾਤਾਂ ਜ਼ਿਆਦਾ ਹੋਣ ਕਰਕੇ ਅਜੇ ਇਸ ਨਰਮੇ ਨੂੰ ਇੱਕ ਹੀ ਪਾਣੀ ਲਾਇਆ ਸੀ ਅਸੀਂ, ਤੇ ਦੂਜਾ ਪਾਣੀ ਲਾਉਣਾ ਸੀ, ਉਹਦੇ ਰਾਤ ਨੂੰ ਬਰਸਾਤ ਆ ਗਈ, ਪਾਣੀ ਨਹੀਂ ਲਾਇਆ। ਇੱਕ ਪਾਣੀ ਦਾ ਨਰਮਾ ਖੜਾ, ਤੇ ਸੀਲਰ ਸੁਲਰ ਵੀ ਲਾਉਣ ਦਾ ਅਜੇ ਟਾਈਮ ਨਹੀਂ ਮਿਲਿਆ ਦੂਰੀ ਵਾਰ ਤੋਂ, ਕਿਉਂਕਿ ਇਹਦੇ 'ਚ ਬਾਈ ਜੀ ਪਾਣੀ ਬਹੁਤ ਰਿਹਾ, ਬਰਸਾਤ ਬਹੁਤ ਰਹੀ ਹੈ। ਹੁਣ ਆਪਾਂ ਨਰਮਾ ਚੈੱਕ ਕਰ ਰਹੇ ਸੀ ਵੀ ਸੁੰਡੀ, ਫਿਲਹਾਲ ਸੁੰਡੀ ਆਪਾਂ ਨੂੰ ਨਹੀਂ ਮਿਲੀ ਫੁੱਲਾਂ ਦੇ ਵਿੱਚ। ਉਹ ਪੜੋਸੀਆਂ ਦਾ ਨਰਮਾ ਵੀ ਚੈੱਕ ਕਰਿਆ ਸੀ ਜਿਹਦੇ ਵਿੱਚ ਸੁੰਡੀ ਸੀ, ਉਹਨਾਂ ਨੇ ਇੱਕ ਸਪਰੇਅ ਕਰੀ ਸੀ, ਉਸ ਤੋਂ ਬਾਅਦ ਉਹਦੇ ਵਿੱਚ ਵੀ ਆ ਜਿਹੜਾ ਸਾਹਮਣੇ ਖੜਾ ਨਰਮਾ, ਇਹਦੇ ਵਿੱਚ ਵੀ ਸੁੰਡੀ ਨਹੀਂ ਲੱਭੀ, ਆ ਨਾਲ ਵਾਲੇ 'ਚ ਵੀ ਹੈ ਨਹੀਂ ਸੀ, ਫਿਲਹਾਲ ਆਪਣੇ ਵਾਲੇ 'ਚ ਵੀ ਹੈ ਨਹੀਂ ਗੀ। ਹੁਣ ਸੁਬਹ ਸੁਬਹ ਆਹੀ ਚੈੱਕ ਕਰ ਰਹੇ ਸੀ ਵੀ ਸੁੰਡੀ ਹੈਗੀ ਹੈ ਤਾਂ ਸੁੰਡੀ ਵਾਲੀ ਸਪਰੇਅ ਕਰੀਏ, ਨਹੀਂ ਤਾਂ ਨਹੀਂ। ਫਿਲਹਾਲ ਬਾਈ ਜੀ ਨਹੀਂ ਮਿਲੀ, ਔਰ ਅੱਗੇ ਕੁਝ ਕਹਿ ਨਹੀਂ ਸਕਦੇ ਕਿਉਂਕਿ ਹੁਣ ਭਾਦੋਂ ਲੱਗਣ ਵਾਲਾ ਰਹਿ ਗਿਆ, 5-7 ਦਿਨ ਰਹਿ ਗਏ ਭਾਦੋਂ ਦੇ, ਫਿਰ ਜਿਹੜੀਆਂ ਇੱਧਰ ਦੀਆਂ ਹਵਾ ਚੱਲਣ ਲੱਗ ਜਾਣਗੀਆਂ, ਫਲ ਚੱਕੂਗਾ, ਉਦੋਂ ਬਾਅਦ ਪੂਰੀ ਫੁੱਲ ਗੁੱਡੀ ਉਦੋਂ ਹੀ ਚੱਕਣੀ ਨੇ ਫਲ, ਉਦੋਂ ਫਿਰ ਪੂਰਾ ਪਤਾ ਲੱਗੇਗਾ ਵੀ ਸੁੰਡੀ ਆਉਂਦੀ ਹੈ ਜਾਂ ਨਹੀਂ ਆਉਂਦੀ। ਫਿਲਹਾਲ ਤੱਕ ਨਹੀਂ ਗੀ, ਸਰਵਾਈਵ ਚੰਗੀ ਹੈ। ਇੱਕ ਸਪਰੇਅ ਕਰੀ ਹੈ ਜੀ ਔਰ ਇੱਕ ਹੀ ਪਾਣੀ ਲਾਇਆ, ਸੀਲਰ 2 ਲਾਤੇ ਸੀਗੇ, ਬਾਕੀ ਅਜੇ ਮੌਕਾ ਨਹੀਂ ਮਿਲਿਆ ਸੀਲਰ ਲਾਉਣ ਦਾ, ਕਿਉਂਕਿ ਬਾਈ ਜੀ ਬਰਸਾਤ ਬਹੁਤ ਜ਼ਿਆਦਾ। ਹੁਣ ਕੋਈ ਵੀ ਫੁੱਲ ਫੁੱਲ ਵੇਖਦੇ ਆ ਨਾ, ਫਿਲਹਾਲ ਫੁੱਲ ਦੇ ਵਿੱਚ ਸੁੰਡੀ ਨਜ਼ਰ ਆ ਨਹੀਂ ਰਹੀ। ਕੋਈ ਵੀ ਤੋੜ ਲਓ ਫੁੱਲ, ਕੋਈ ਵੀ ਕੁਛ ਵੀ ਕਰਦੇ ਆ ਤਾਂ ਨਹੀਂ। ਪਹਿਲਾਂ ਕਾਫੀ ਸੁੰਡੀ ਦੀ ਮਾਤਰਾ ਸੀਗੀ ਕਈਆਂ ਨਰਮਿਆਂ ਦੇ ਵਿੱਚ, ਤਾਂ ਇਹਦੇ ਵਿੱਚ ਬਾਈ ਹੁਣ ਹੈ ਨਹੀਂ। ਆਪਾਂ ਜਿੱਦਾਂ ਹੋਰ ਵੀ ਤੋੜ ਕੇ ਦੇਖ ਲੈਂਦੇ ਹਾਂ।
ਇੱਧਰ ਆਪਣੇ ਪੜੋਸੀ ਬੀਜ ਕੇ ਗਏ ਆ ਬਾਈ ਜੰਤਰ। ਆ 5 ਕਿੱਲੇ ਜੰਤਰ ਬੀਜਿਆ ਖਾਦ ਵਾਸਤੇ, ਪਲਾਊ ਲਾ ਕੇ ਦੂਰੀ ਵਾਰ ਜੰਤਰ ਬੀਜਤਾ। ਇੱਥੇ ਪਹਿਲਾਂ ਗੁਆਰਾ ਬੀਜਿਆ ਸੀ ਜਿਹੜਾ ਕਾਮਯਾਬ ਨਹੀਂ ਹੋਇਆ, ਬਿਰਲਾ ਰਹਿ ਗਿਆ ਸੀ, ਇਸ ਕਰਕੇ ਵਾਹਤਾ। ਇਹ ਆਪਣਾ ਬਾਈ ਨਰਮਾ ਆ, ਜੇ ਨਰਮਾ ਛੋਟਾ, ਉੱਧਰ ਹੈਗਾ ਵੱਡਾ ਨਰਮਾ। ਤਾਂ ਬਾਈ ਜੀ, ਅੱਜ ਦਾ ਵਲੋਗ ਇੰਨਾ ਕੁ। ਸਵੇਰੇ ਨਾਲ ਵਲੋਗ ਖਤਮ ਕਰ ਰਹੇ ਹਾਂ। ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਓ। ਵਲੋਗ ਕਿੱਦਾਂ ਦਾ ਲੱਗਿਆ ਕਮੈਂਟਾਂ 'ਚ ਜ਼ਰੂਰ ਦੱਸਿਓ, ਤੇ ਜੇ ਚੰਗਾ ਲੱਗਿਆ ਤਾਂ ਸਬਸਕ੍ਰਾਈਬ ਕਰ ਲਿਓ, ਨਹੀਂ ਤਾਂ ਬਾਈ ਜੀ ਕੋਈ ਗੱਲ ਨਹੀਂ, ਰਹਿਣ ਦਿਓ। ਤਾਂ ਬਹੁਤ ਜਲਦੀ ਆਪਾਂ ਹੁਣ ਇੱਕ ਨਵਾਂ ਟੂਰ ਸਟਾਰਟ ਕਰ ਰਹੇ ਹਾਂ, ਜਿਹਦੇ ਵਿੱਚ ਤੁਹਾਨੂੰ ਵੱਖਰੀਆਂ ਵੱਖਰੀਆਂ ਨਵੀਆਂ ਨਵੀਆਂ ਚੀਜ਼ਾਂ ਐਕਸਪਲੋਰ ਕਰਕੇ ਦਿਖਾਵਾਂਗੇ। ਤਾਂ ਬਣੇ ਰਹੋ ਤੁਸੀਂ ਚੈਨਲ ਨਾਲ, ਸਬਸਕ੍ਰਾਈਬ ਜ਼ਰੂਰ ਕਰ ਲਿਓ ਬਾਬਿਓ। ਆਪਣੀ ਮੂੰਗੀ ਜਿਹੜੀ ਬਿਰਲੀ ਹੈ ਬਾਬੇ।